Hello everyone, welcome back to my channel. ਅੱਜ ਦਾ ਸਪੈਸ਼ਲ ਡਿਨਰ ਮੇਰੇ Husband ਦੇ ਲਈ, ਕਿਉਂਕਿ ਅੱਜ ਉਹਨਾਂ ਦਾ ਬਰਥਡੇ ਆ। ਅਕਸਰ ਘਰ ਕੋਈ ਮਹਿਮਾਨ ਆ ਜਾਏ ਜਾਂ ਬਰਥਡੇ ਜਾਂ ਐਨੀਵਰਸਰੀ ਹੋਵੇ ਨਾ ਕੁਛ ਵੀ, ਅਸੀਂ ਦਾਲ ਮੱਖਣੀ ਬਣਾਉਂਦੇ ਹਾਂ, ਪਨੀਰ ਦੀ ਅਲੱਗ-ਅਲੱਗ ਤਰ੍ਹਾਂ ਦੀ ਅਸੀਂ ਕੋਈ ਨਾ ਕੋਈ ਰੈਸਿਪੀ ਬਣਾ ਲੈਂਦੇ ਹਾਂ। ਪਨੀਰ ਨੂੰ ਅਸੀਂ ਬਹੁਤ ਤਰੀਕੇ ਨਾਲ ਬਣਾ ਲੈਂਦੇ ਹਾਂ ਅਤੇ ਮੈਂ ਸੋਚਿਆ ਪਨੀਰ ਤਾਂ ਅਸੀਂ ਅਕਸਰ ਹੀ ਬਣਾਉਂਦੇ, ਕਿਉਂ ਨਾ ਅੱਜ ਕੁਛ ਯੂਨੀਕ ਲੇਟੈਸਟ ਰੈਸਟੋਰੈਂਟ ਸਟਾਈਲ ਹੀ ਕੁਛ ਬਣਾ ਕੇ ਤਿਆਰ ਕੀਤਾ ਜਾਵੇ ਆਪਣੇ Husband ਦੇ ਲਈ। ਸੋ ਮੈਂ ਅੱਜ ਉਹਨਾਂ ਲਈ ਸਪੈਸ਼ਲ ਬਣਾ ਰਹੀ ਹਾਂ ਮਖਾਣਾ ਅਤੇ ਕਾਜੂ ਦੀ ਸਬਜ਼ੀ, ਨਾਲ ਬਣਾਵਾਂਗੀ ਨਾਨ। ਅਕਸਰ ਅਸੀਂ ਬਾਹਰ ਜਾਂਦੇ ਹਾਂ, ਮਹਿੰਗੀਆਂ ਸਬਜ਼ੀਆਂ ਹੀ ਔਡਰ ਕਰਕੇ ਖਾਂਦੇ ਹਾਂ, ਸੋ ਅਸੀਂ ਘਰ ਨਹੀਂ ਕਦੀ ਬਣਾਉਂਦੇ। ਘਰ ਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਸਕਦੀ ਨੇ। ਚਲੋ ਫਿਰ ਵੀਡੀਓ ਸਟਾਰਟ ਕਰਦੇ ਹਾਂ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਮੇਰੀ ਤੁਹਾ ਮੇਰੀ ਇੱਕ ਰਿਕੁਐਸਟ ਹੈ ਤੁਹਾਡੇ ਅੱਗੇ, ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਮੇਰੇ ਚੈਨਲ 'ਤੇ ਨਵੇਂ ਤੇ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀਆਂ ਨੇ। ਸੋ ਸਭ ਤੋਂ ਪਹਿਲੇ ਮੈਂ ਪਤੀਲੇ 'ਚ ਨਾ ਇੱਕ ਡੇਢ ਗਲਾਸ ਪਾਣੀ ਪਾ ਕੇ ਉਹਨੂੰ ਗੈਸ 'ਤੇ ਰੱਖਤਾ ਸੀ ਗਰਮ ਹੋਣ ਲਈ। ਜਦੋਂ ਪਾਣੀ ਗਰਮ ਹੋਏਗਾ, ਉਦੋਂ ਤੱਕ ਅਸੀਂ ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ। ਮੈਂ ਅੱਠ ਤੋਂ ਦਸ ਕਲੀਆਂ ਲਈਆਂ ਲਸਣ ਨੂੰ, ਉਸ ਤਰੀਕੇ ਇਸ ਤਰੀਕੇ ਨਾਲ ਹੀ ਲਸਣ ਨੂੰ ਕੁੱਟ ਲਵਾਂਗੇ। ਤੁਸੀਂ ਚਾਹੋ ਤਾਂ ਬਾਰੀਕ ਕੱਟ ਵੀ ਸਕਦੇ ਹੋ। ਸੋ ਲਸਣ ਨੂੰ ਹੀ ਕੁੱਟ ਕੇ ਪਾਵਾਂਗੇ ਨਾ, ਫਲੇਵਰ ਬਹੁਤ ਹੀ ਵਧੀਆ ਆਉਂਦਾ। ਅਤੇ ਅਦਰਕ ਨੂੰ ਮੈਂ ਕੱਦੂਕਸ ਕਰ ਲਿਆ ਸੀਗਾ। ਹੁਣ ਮੈਂ ਤਿੰਨ ਤੋਂ ਚਾਰ ਛੋਟੇ ਸਾਈਜ਼ ਦੇ ਲਏ ਸੀ ਪਿਆਜ਼, ਉਹਨੂੰ ਰਫਲੀ ਮੈਂ ਕੱਟ ਲਿਆ ਸੀਗਾ, ਕਿਉਂਕਿ ਅਸੀਂ ਇਹਨੂੰ ਉਬਾਲਣਾ ਪਾਣੀ 'ਚ ਪਾ ਕੇ। ਹੁਣ ਜਦੋਂ ਪਾਣੀ ਗਰਮ ਹੋ ਗਿਆ ਸੀ, ਇਹ 'ਚ ਅਸੀਂ ਜੋ ਪਿਆਜ਼ ਕੱਟ ਕੇ ਰੱਖੇ ਸੀ ਉਹ ਪਾ ਤੇ। ਨਾਲ ਮੈਂ ਤਿੰਨ ਹਰੀ ਮਿਰਚ ਲਈ, ਇਸ ਤਰੀਕੇ ਨਾਲ ਤੋੜ ਕੇ ਪਾਤੀਆਂ, ਔਰ ਤਿੰਨ ਤੋਂ ਚਾਰ ਕਸ਼ਮੀਰੀ ਲਾਲ ਮਿਰਚ ਲਈ, ਉਹ ਵੀ ਪਾ ਦਿੱਤੀ ਨਾ, ਕਲਰ ਬਹੁਤ ਵਧੀਆ ਆਉਂਦਾ। ਹੁਣ ਅਸੀਂ ਇਹ 'ਚ ਪਾਵਾਂਗੇ ਕਾਜੂ। ਇਹ ਮੇਰੇ ਕੋਲ ਦੋ ਪੈਕਟ ਸੀ, ਸਾਬੁਤ ਕਾਜੂ ਵੀ ਸੀਗਾ ਅਤੇ ਟੁਕੜਾ ਕਾਜੂ ਵੀ ਸੀਗਾ। ਅਸੀਂ ਗਰੇਵੀ ਦੇ ਵਿੱਚ ਟੁਕੜੇ ਕਾਜੂ ਦਾ ਇਸਤੇਮਾਲ ਕਰਾਂਗੇ, ਕਿਉਂਕਿ ਅਸੀਂ ਮਿਕਸੀ 'ਚ ਪੀਸਣਾ। ਇਸ ਦੇ ਗਰੇਵੀ ਦੇ ਵਿੱਚ ਮੈਂ ਪੰਜਾਹ ਗ੍ਰਾਮ ਦੇ ਕਰੀਬ ਲਿਆ ਕਾਜੂ ਟੁਕੜਾ। ਇਹਨੂੰ ਵੀ ਅਸੀਂ ਪਿਆਜ਼ ਦੇ ਨਾਲ ਮਿਕਸ ਕਰ ਦਾਂਗੇ ਔਰ ਦੋ ਮਿੰਟ ਲਈ ਇਸੇ ਤਰੀਕੇ ਨਾਲ ਹੀ ਇਹਨੂੰ ਉਬਾਲਾਂਗੇ ਤਾਂ ਕਿ ਪਿਆਜ਼ ਔਰ ਕਾਜੂ ਸੋਫਟ ਹੋ ਜਾਣਗੇ। ਹੁਣ ਅਸੀਂ ਜਦੋਂ ਤੱਕ ਉਦੋਂ ਤੱਕ ਅਸੀਂ ਆਟਾ ਲਗਾ ਲੈਂਦੇ ਨਾਨ ਦੇ ਲਈ। ਮੈਂ ਦੋ ਕੱਪ ਲਿਆ ਗੇਹੂੰ ਦਾ ਆਟਾ, ਛਾਣ ਲਿਆ ਸੀਗਾ। ਇੱਕ ਕੱਪ ਲਿਆ ਸੀ ਮੈਦਾ, ਉਹਨੂੰ ਵੀ ਛਾਣ ਲਿਆ। ਤੁਸੀਂ ਚਾਹੋ ਤਾਂ ਗੇਹੂੰ ਤੇ ਆਟੇ ਤੋਂ ਵੀ ਨਾਨ ਬਣਾ ਕੇ ਤਿਆਰ ਕਰ ਸਕਦੇ ਹੋ। ਸਵਾਦ ਅਨੁਸਾਰ ਪਾ ਦਿਆਂਗੇ ਨਮਕ, ਚੁਟਕੀ ਜਿਹਾ ਪਾ ਦਿਆਂਗੇ ਮਿੱਠਾ ਸੋਡਾ, ਨਾਲ ਇੱਕ ਛੋਟੀ ਚਮਚ ਮੈਂ ਪਾ ਦੇ ਪੀਸੀ ਹੋਈ ਚੀਨੀ ਅਤੇ ਦੋ ਵੱਡੇ ਚਮਚ ਪਾਏ ਸੀ ਦਹੀਂ। ਦਹੀਂ ਹਲਕਾ ਜਿਹਾ ਖੱਟਾ ਸੀ। ਦੋ ਕੁ ਚਮਚ ਪਾਏ ਸੀ ਕੁਕਿੰਗ ਆਇਲ ਮੋਇਨ ਦੇ ਲਈ। ਇਹਨੂੰ ਪਹਿਲੇ ਮਿਕਸ ਕਰਾਂਗੇ, ਫਿਰ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਨਾ ਇੱਕ ਸੋਫਟ ਜਿਹਾ ਅਸੀਂ ਡੋ ਲਗਾ ਲਵਾਂਗੇ ਆਟੇ ਦਾ। ਸੋਫਟ ਲਗਾ ਕੇ ਹੀ ਤਿਆਰ ਕਰਨਾ ਇਸ ਤਰੀਕੇ ਦੇ ਨਾਲ। ਹੁਣ ਅਸੀਂ ਇਹਨੂੰ ਕਵਰ ਕਰਕੇ ਨਾ ਵੀਹ ਤੋਂ ਪੱਚੀ ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੇ। ਹੁਣ ਅਸੀਂ ਇਹਦੇ ਪਿਆਜ਼ ਤੇ ਕਾਜੂ ਦੇਖ ਲੈਣੇ, ਇਹ ਵੀ ਸਾਡੇ ਸੋਫਟ ਹੋ ਗਏ ਸੀ। ਇਹਨੂੰ ਛੰਨੀ 'ਚ ਪਾ ਕੇ ਅਸੀਂ ਛਾਣ ਲਵਾਂਗੇ। ਉਹ ਇਹ ਪਾਣੀ ਦਾ ਇਸਤੇਮਾਲ ਅਸੀਂ ਨਹੀਂ ਕਰਨਾ, ਇਹਨੂੰ ਅਸੀਂ ਸੁੱਟ ਦੇਵਾਂਗੇ ਪਾਣੀ ਨੂੰ।
ਹੁਣ ਇੱਧਰ ਅਸੀਂ ਬਣਾਵਾਂਗੇ ਮਖਾਨਾ ਕਾਜੂ। ਉਹਦੇ ਲਈ ਮੈਂ ਡੇਢ ਸੌ ਗ੍ਰਾਮ ਦੇ ਕਰੀਬ ਲਏ ਸੀਗੇ ਮਖਾਨਾ ਔਰ ਓਨੇ ਮੈਂ ਲਵਾਂਗੀ ਕਾਜੂ ਸਾਬੁਤ ਵਾਲੇ, ਕਿਉਂਕਿ ਟੁਕੜਾ ਕਾਜੂ ਅਸੀਂ ਗਰੇਵੀ 'ਚ ਇਸਤੇਮਾਲ ਕਰਾਂਗੇ, ਸਬਜ਼ੀ 'ਚ ਸਾਜੂ ਸਾਬੁਤ ਕਾਜੂ ਲਵਾਂਗੇ। ਅਤੇ ਇਹ ਕਾਜੂ ਥੋੜ੍ਹੇ ਘੱਟ ਸੀਗੇ ਅਤੇ ਮੈਂ ਪੈਕੇਟ ਨਹੀਂ ਖੋਲ੍ਹਿਆ। ਮੈਂ ਸੋਚਿਆ ਵੀ ਮੇਰੇ ਕੋਲ ਨਾ ਇੱਕ ਇਹ ਵੀ ਪੈਕੇਟ ਪਿਆ ਸੀ ਡਰਾਈ ਫਰੂਟ ਮਿਕਸ ਵਾਲਾ, ਮੇਰੇ Husband ਲੈ ਕੇ ਆਏ ਸੀ। ਮੈਂ ਸੋਚਿਆ ਇਹਦੇ ਵਿੱਚੋਂ ਸਾਬੁਤ ਕਾਜੂ ਕੱਢ ਲੈਂਦੇ ਹਾਂ, ਪੈਕੇਟ ਨਹੀਂ ਖੋਲ੍ਹਾਂਗੀ। ਸੋ ਮੈਂ ਜਿੰਨੇ ਮਖਾਨੇ ਲਏ ਸੀ ਓਨੇ ਹੀ ਮੈਂ ਕਾਜੂ ਲੈ ਲਏ ਸੀਗੇ। ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਮਖਾਨੇ ਕਾਜੂ। ਹੁਣ ਗੈਸ 'ਤੇ ਕੜਾਹੀ ਨੂੰ ਰੱਖ ਕੇ ਨਾ, ਕੜਾਹੀ ਗਰਮ ਹੋ ਗਈ ਸੀ, ਇਹ 'ਚ ਪਾ ਦਿਆਂਗੇ ਇੱਕ ਵੱਡਾ ਚਮਚ ਦੇਸੀ ਘਿਓ ਦਾ। ਜਦੋਂ ਘਿਓ ਗਰਮ ਹੋ ਜਾਏਗਾ ਨਾ, ਫਿਰ ਇਹ 'ਚ ਅਸੀਂ ਮਖਾਨੇ ਅਤੇ ਕਾਜੂ ਨੂੰ ਭੁੰਨਣਾ। ਸਭ ਤੋਂ ਪਹਿਲਾਂ ਇਹ 'ਚ ਪਾ ਦਿਆਂਗੇ ਕਾਜੂ। ਕਾਜੂ ਨੂੰ ਇੱਕ ਤੋਂ ਡੇਢ ਮਿੰਟ ਤੱਕ ਅਸੀਂ ਭੁੰਨਾਂਗੇ, ਜਦੋਂ ਤੱਕ ਇਹਦਾ ਕਲਰ ਨਾ ਚੇਂਜ ਹੋ ਜਾਏ। ਅਸੀਂ ਅਕਸਰ ਬਾਹਰ ਰੈਸਟੋਰੈਂਟ ਜਾ ਕੇ ਮਹਿੰਗੀ ਸਬਜ਼ੀਆਂ ਦਾ ਔਡਰ ਕਰਕੇ ਅਸੀਂ ਖਾਂਦੇ ਹਾਂ, ਸੋ ਅਸੀਂ ਘਰ ਕਿਉਂ ਨਹੀਂ ਬਣਾਉਂਦੇ? ਅਸੀਂ ਇਹਨੂੰ ਘਰ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਕਾਜੂ ਭੁੰਨ ਗਏ ਸੀ, ਉਹਦੇ 'ਚ ਘਿਓ ਦੇ ਵਿੱਚ ਮੈਂ ਪਾ ਤੇ ਸੀ ਮਖਾਣੇ। ਹੁਣ ਮਖਾਣੇ ਨੂੰ ਇਸੇ ਤਰੀਕੇ ਨਾਲ ਇੱਕ ਤੋਂ ਡੇਢ ਮਿੰਟ ਤੱਕ ਅਸੀਂ ਭੁੰਨਾਂਗੇ। ਮਖਾਣੇ ਵੀ ਸਾਡੇ ਭੁੰਨ ਗਏ ਸੀ, ਇਹਨੂੰ ਅਸੀਂ ਬਾਹਰ ਕੱਢ ਦਿਆਂਗੇ ਇੱਕ ਪਲੇਟ ਦੇ ਵਿੱਚ। ਹੁਣ ਇਸੇ ਕੜਾਹੀ ਦੇ ਵਿੱਚ ਨਾ ਅਸੀਂ ਹੁਣ ਸਬਜ਼ੀ ਦੀ ਤਿਆਰੀ ਕਰਾਂਗੇ। ਇੱਕ ਵੱਡਾ ਚਮਚ ਪਾ ਦਿਆਂਗੇ ਦੇਸੀ ਘਿਓ ਦਾ। ਇਹ ਵਾਲੀ ਸਬਜ਼ੀ ਮੈਂ ਦੇਸੀ ਘਿਓ ਦੇ ਵਿੱਚ ਬਣਾ ਕੇ ਤਿਆਰ ਕਰਾਂਗੀ। ਘਿਓ ਗਰਮ ਹੋ ਗਿਆ ਸੀ, ਇੱਕ ਛੋਟੀ ਚਮਚ ਸਾਬੁਤ ਜੀਰਾ ਪਾਤਾ ਸੀ, ਇੱਕ ਚਮਚ ਕੁੱਟਿਆ ਹੋਇਆ ਲਸਣ ਪਾਤਾ ਸੀਗਾ, ਨਾਲ ਹੀ ਇੱਕ ਚਮਚ ਕੱਦੂਕਸ ਕੀਤਾ ਅਦਰਕ ਪਾਤਾ ਸੀ। ਇਸ ਸਬਜ਼ੀ ਦੇ ਵਿੱਚ ਅਦਰਕ ਔਰ ਲਸਣ ਜ਼ਿਆਦਾ ਪੈਂਦਾ ਨਾ, ਫਲੇਵਰ ਬਹੁਤ ਵਧੀਆ ਆਉਂਦਾ। ਔਰ ਤੁਸੀਂ ਕੁੱਟ ਕੇ ਉਹਨੂੰ ਪਾਉਣਾ, ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਫਲੇਵਰ ਆਏਗਾ। ਚੁਟਕੀ ਪਾਤਾ ਹਿੰਗ, ਨਾਲ ਹੀ ਦੋ ਪ ਤੇਜ ਪੱਤੇ ਪਾਤੇ ਸੀ। ਹੁਣ ਇਹਨੂੰ ਅਸੀਂ ਇਸੇ ਤਰੀਕੇ ਨਾਲ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਏ, ਹਲਕਾ ਕਲਰ ਚੇਂਜ ਹੋ ਜਾਏ। ਹੁਣ ਇਹ 'ਚ ਮੈਂ ਪਾਤਾ ਸੀ ਇੱਕ ਛੋਟੇ ਸਾਈਜ਼ ਦਾ ਪਿਆਜ਼ ਸੀ, ਉਹਨੂੰ ਬਾਰੀਕ ਕੱਟ ਕੇ ਪਾਤਾ। ਦੋ ਕੁ ਮਿੰਟ ਲਈ ਇਹਨੂੰ ਭੁੰਨਾਂਗੇ। ਜਦੋਂ ਤੱਕ ਪਿਆਜ਼ ਭੁੰਨ ਰਹੇ, ਅਸੀਂ ਇੱਥੇ ਟਮਾਟਰ ਕੱਟ ਲੈਂਦੇ। ਮੈਂ ਚਾਰ ਤੋਂ ਪੰਜ ਛੋਟੇ ਸਾਈਜ਼ ਦੇ ਲਏ ਸੀ ਟਮਾਟਰ, ਉਹਨੂੰ ਮੈਂ ਬਾਰੀਕ ਕੱਟ ਲਿਆ ਸੀ। ਤੁਸੀਂ ਚਾਹੋ ਤਾਂ ਮਿਕਸੀ ਦੇ ਵਿੱਚ ਇਹਨੂੰ ਪੀਸ ਵੀ ਸਕਦੇ ਹੋ, ਬਟ ਮੈਂ ਇਸੇ ਤਰੀਕੇ ਨਾਲ ਉਹਨੂੰ ਬਾਰੀਕ ਕੱਟ ਲਿਆ ਸੀਗਾ। ਇੱਧਰ ਪਿਆਜ਼ ਵੀ ਸਾਡੇ ਭੁੰਨ ਗਏ ਸੀ, ਤੁਸੀਂ ਦੇਖ ਸਕਦੇ ਹੋ। ਇਹ 'ਚ ਪਾ ਦਾਂਗੇ ਕੁਝ ਬੇਸੀ ਮਸਾਲੇ, ਅੱਧੀ ਚਮਚ ਹਲਦੀ, ਇੱਕ ਚਮਚ ਧਨੀਆ ਪਾਊਡਰ, ਅੱਧੀ ਚਮਚ ਜੀਰੇ ਦਾ ਪਾਊਡਰ, ਇੱਕ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ। ਜ਼ਿਆਦਾ ਇਹ 'ਚ ਅਸੀਂ ਕੋਈ ਮਸਾਲੇ ਨਹੀਂ ਪਾਣੇ, ਇਹਨੂੰ ਮਿਕਸ ਕਰ ਦਾਂਗੇ ਔਰ ਦੋ ਕੁ ਚਮਚ ਇਹ 'ਚ ਅਸੀਂ ਪਾ ਦਿਆਂਗੇ ਪਾਣੀ, ਤਾਂ ਕਿ ਸਾਡੇ ਮਸਾਲੇ ਸੜਨ ਨਾ। ਇਹਨੂੰ ਭੁੰਨਾਂਗੇ ਤਾਂ ਕਿ ਇਹ 'ਚ ਘਿਓ ਜੋ ਪਾਇਆ ਹੈ ਉਹ ਅਲੱਗ ਹੋ ਜਾਏਗਾ, ਸੈਪਰੇਟ ਹੋ ਜਾਏਗਾ। ਹੁਣ ਇਹ 'ਚ ਹੀ ਬਾਰੀਕ ਕੱਟਿਆ ਪਾ ਦਿਆਂਗੇ ਪਿਆਜ਼, ਸੋਰੀ ਟਮਾਟਰ। ਟਮਾਟਰ ਨੂੰ ਹੀ ਮਸਾਲੇ 'ਚ ਚੰਗੀ ਤਰ੍ਹਾਂ ਪਹਿਲੇ ਮਿਕਸ ਕਰਾਂਗੇ ਔਰ ਨਾਲ ਹੀ 'ਚ ਪਾ ਦਾਂਗੇ ਸਵਾਦ ਅਨੁਸਾਰ ਨਮਕ, ਤਾਂ ਕਿ ਸਾਡੇ ਟਮਾਟਰ ਜਲਦੀ ਨਾਲ ਸੋਫਟ ਹੋ ਜਾਣਗੇ। ਇਸੇ ਤਰੀਕੇ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਹੁਣ ਜਦੋਂ ਟਮਾਟਰ ਸੋਫਟ ਹੁੰਦੇ ਆ, ਉਦੋਂ ਤੱਕ ਅਸੀਂ ਬਾਕੀ ਤਿਆਰੀ ਕਰ ਲੈਂਦੇ ਹਾਂ। ਹੁਣ ਅਸੀਂ ਮਿਕਸੀ ਜਾਰ ਦੇ ਵਿੱਚ ਪਾ ਦਾਂਗੇ ਕਾਜੂ ਅਤੇ ਪਿਆਜ਼ ਨੂੰ, ਨਾਲ ਹੀ ਇਹ 'ਚ ਪਾ ਦਾਂਗੇ ਇੱਕ ਟੁਕੜਾ ਦਾਲਚੀਨੀ ਦਾ, ਚਾਰ ਲੌਂਗ ਪਾ ਦਿਆਂਗੇ, ਚਾਰ ਤੋਂ ਪੰਜ ਸਾਬੁਤ ਕਾਲੀ ਮਿਰਚ ਪਾ ਦਿਆਂਗੇ ਔਰ ਦੋ ਇਹ 'ਚ ਪਾ ਦਾਂਗੇ ਹਰੀ ਇਲਾਚੀ ਸਾਬੁਤ ਵਾਲੀ। ਮੇਰੇ ਕੋਲ ਉਹ ਨਹੀਂ ਸੀਗੀ, ਇਸ ਲਈ ਮੈਂ ਹਰੀ ਇਲਾਚੀ ਦਾ ਪਾਊਡਰ ਪਾ ਦਿੱਤਾ ਹੈ ਨਾ, ਫਲੇਵਰ ਵਧੀਆ ਆਏਗਾ। ਥੋੜ੍ਹਾ ਜਿਹਾ ਪਾ ਦਿਆਂਗੇ ਪਾਣੀ, ਉਹਨੂੰ ਮਿਕਸੀ ਦੇ ਫਿਰ ਅਸੀਂ ਪੀਸ ਲਵਾਂਗੇ। ਇਸ ਤਰ੍ਹਾਂ ਦਾ ਅਸੀਂ ਪੇਸਟ ਬਣਾ ਕੇ ਤਿਆਰ ਕਰਨਾ ਸਮੂਥ। ਕਲਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਇਆ, ਕਿਉਂਕਿ ਇਹ 'ਚ ਕਸ਼ਮੀਰੀ ਮਿਰਚ ਪਾਈ ਸੀ, ਉਹਨਾਂ ਕਲਰ ਵਧੀਆ ਆਇਆ ਸੀਗਾ। ਇੱਧਰ ਪਿਆਜ਼ ਭੁੰਨ ਗਏ ਸੀ, ਟਮਾਟਰ ਮੈਸ਼ ਹੋ ਗਏ ਸੀ। ਹੁਣ ਜੋ ਇਹ ਪੇਸਟ ਬਣਾਇਆ ਸੀ ਨਾ ਕਾਜੂ ਦਾ ਅਤੇ ਪਿਆਜ਼ ਦਾ, ਉਹ ਪਾ ਦਿਆਂਗੇ। ਉਹਨੂੰ ਪਾ ਕੇ ਹੀ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਕਸ ਕਰਾਂਗੇ। ਉਹ ਥੋੜ੍ਹਾ ਜਿਹਾ ਜਾਰ 'ਚ ਨਾ ਪਾਣੀ ਪਾ ਕੇ ਵੀ ਇਹਦੇ ਵਿੱਚ ਅਸੀਂ ਪਾ ਦਿਆਂਗੇ। ਹੁਣ ਅਸੀਂ ਇਹਨੂੰ ਇੱਕ ਤੋਂ ਡੇਢ ਮਿੰਟ ਤੱਕ ਭੁੰਨਾਂਗੇ, ਜਦੋਂ ਤੱਕ ਇਹ ਮਸਾਲਾ ਚੰਗੀ ਤਰ੍ਹਾਂ ਭੁੰਨ ਜਾਏਗਾ ਔਰ ਮਸਾਲੇ ਤੋਂ ਨਾ ਘਿਓ ਅਲੱਗ ਹੋ ਜਾਏਗਾ, ਮਸਾਲਾ ਕੜਾਹੀ ਨੂੰ ਛੱਡ ਦੇਵੇਗਾ। ਇਸ ਤਰੀਕੇ ਦਾ ਹੀ ਮਸਾਲਾ ਬਣਾ ਕੇ ਤਿਆਰ ਕਰਨਾ। ਤੁਸੀਂ ਦੇਖ ਸਕਦੇ ਹੋ ਘਿਓ ਵੀ ਸੈਪਰੇਟ ਹੋ ਗਿਆ ਸੀ ਔਰ ਮਸਾਲੇ ਨੇ ਵੀ ਕੜਾਹੀ ਨੂੰ ਛੱਡ ਦਿੱਤਾ ਸੀ। ਜਿੰਨਾ ਵਧੀਆ ਇਹ ਮਸਾਲਾ ਭੁੰਨਾਂਗੇ ਨਾ, ਓਨੀ ਹੀ ਸਾਡੀ ਵਧੀਆ ਅਤੇ ਟੇਸਟੀ ਸਬਜ਼ੀ ਬਣਾ ਬਣ ਕੇ ਤਿਆਰ ਹੋਵੇਗੀ। ਹੁਣ ਇਹ 'ਚ ਪਾ ਦਿਆਂਗੇ ਗਰੇਵੀ ਲਈ ਪਾਣੀ, ਔਰ ਤੁਸੀਂ ਇਸ 'ਚ ਪਾਣੀ ਗਰਮ ਹੀ ਪਾਉਣਾ। ਗਰਮ ਪਾਣੀ ਦੇ ਨਾਲ ਕਲਰ ਵੀ ਵਧੀਆ ਬਣਿਆ ਰਹਿੰਦਾ ਔਰ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਗਰੇਵੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇਹ 'ਚ ਮੈਂ ਗਰੇਵੀ ਲਈ ਪਾਣੀ ਪਾ ਤਾ ਸੀਗਾ। ਹੁਣ ਇਹ 'ਚ ਪਾ ਤੇ ਕਾਜੂ। ਕਾਜੂ ਨੂੰ ਅਸੀਂ ਪਹਿਲਾਂ ਪਾਵਾਂਗੇ, ਮਖਾਣੇ ਨੂੰ ਅਸੀਂ ਬਾਅਦ 'ਚ ਪਾਵਾਂਗੇ। ਹੁਣ ਦਸ ਕੁ ਮਿੰਟ ਢੱਕ ਕੇ ਰੱਖਤਾ ਸੀ ਤਾਂ ਕਿ ਕਾਜੂ ਚੰਗੀ ਤਰ੍ਹਾਂ ਸੋਫਟ ਹੋ ਜਾਣਗੇ। ਹੁਣ ਤੁਸੀਂ ਚੈੱਕ ਕਰ ਰਹੇ ਹੋ, ਅਸੀਂ ਦਸ ਮਿੰਟ ਤੋਂ ਬਾਅਦ ਕਾਜੂ ਸਾਡੇ ਸੋਫਟ ਹੋ ਗਏ ਸੀ। ਇਹ 'ਚ ਹੁਣ ਅਸੀਂ ਜੋ ਮਖਾਣੇ ਸੀ ਨਾ, ਉਹਨੂੰ ਪਾ ਦਿਆਂਗੇ। ਉਹਨੂੰ ਵੀ ਇਸੇ ਤਰੀਕੇ ਨਾਲ ਇੱਕ ਤੋਂ ਡੇਢ ਮਿੰਟ ਤੱਕ ਅਸੀਂ ਇਸੇ ਤਰੀਕੇ ਨਾਲ ਭੁੰਨਾਂਗੇ, ਜਦੋਂ ਤੱਕ ਕਿ ਸਬਜ਼ੀ ਚੰਗੀ ਤਰ੍ਹਾਂ ਕਲਰ ਵਧੀਆ ਆ ਜਾਏਗਾ ਔਰ ਇਹ ਤੇਲ ਵੀ ਸੈਪਰੇਟ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਤੇਲ ਵੀ ਸੈਪਰੇਟ ਹੋ ਗਿਆ ਸੀ, ਕਲਰ ਵੀ ਬਹੁਤ ਵਧੀਆ ਆਇਆ ਸੀ ਸਬਜ਼ੀ ਦਾ। ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਇਹ 'ਚ ਪਾ ਦਾਂਗੇ ਕਸੂਰੀ ਮੇਥੀ, ਇਸ ਤਰੀਕੇ ਨਾਲ ਹੱਥ ਨਾਲ ਕਰਸ਼ ਕਰਕੇ ਪਾ ਦਾਂਗੇ। ਤੁਸੀਂ ਅਗਰ ਹਰਾ ਧਨੀਆ ਪਾਉਂਦੇ 'ਚ ਖੂਬ ਸਾਰਾ ਹਰਾ ਧਨੀਆ ਪਾਓ। ਤੁਸੀਂ ਦੇਖ ਸਕਦੇ ਹੋ ਰੈਸਟੋਰੈਂਟ ਸਟਾਈਲ ਸਬਜ਼ੀ ਬਣ ਕੇ ਤਿਆਰ ਹੈ। ਉਹ ਕਿੰਨੀ ਯੂਨਿਕ ਸਬਜ਼ੀ ਲੱਗ ਰਹੀ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਬਣਾ ਲੈਂਦੇ ਨਾਨ। ਨਾਨ ਦੇ ਲਈ ਜੋ ਅਸੀਂ ਆਟਾ ਲਗਾ ਕੇ ਰੱਖਿਆ ਸੀ ਨਾ, ਉਹਨੂੰ ਇੱਕ ਵਾਰੀ ਫਿਰ ਅਸੀਂ ਮਸਲ ਲਵਾਂਗੇ। ਇਹ ਸਬਜ਼ੀ ਬਹੁਤ ਹੀ ਟੇਸਟੀ, ਉਹ ਜ਼ਿਆਦਾ ਇਹ 'ਚ ਟਾਈਮ ਹੀ ਨਹੀਂ ਲੱਗਦਾ। ਤੁਸੀਂ ਦੇਖਿਆ ਹੋਏਗਾ ਸਾਨੂੰ ਸਬਜ਼ੀ ਬਣਾਉਂਦੇ ਸਿਰਫ ਦਸ ਤੋਂ ਪੰਦਰਾਂ ਮਿੰਟ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ ਸੀ। ਹੁਣ ਨਾਨ ਬਣਾਉਣ ਲਈ ਪਹਿਲੇ ਛੋਟੀ ਪੂੜੀ ਬਣਾ ਲਵਾਂਗੇ, ਉਹ 'ਚ ਦੇਸੀ ਘਿਓ ਲਗਾ ਕੇ ਨਾ, ਜਿਸ ਤਰ੍ਹਾਂ ਅਸੀਂ ਸਟਫਿੰਗ ਲਈ ਪਰੌਂਠੇ ਨੂੰ ਸਟੱਫ ਕਰਦੇ ਨਾ, ਉਸੇ ਤਰੀਕੇ ਨਾਲ ਘਿਓ ਨੂੰ ਸਟੱਫ ਕਰ ਲਾਂਗੇ। ਫਿਰ ਉਹਨੂੰ ਵੇਲ ਕੇ ਉੱਪਰ ਕਲੌਂਜੀ ਅਤੇ ਨਾਲੇ ਲਗਾ ਲਾਂਗੇ ਕਸੂਰੀ ਮੇਥੀ। ਤੁਸੀਂ ਹਰਾ ਧਨੀਆ ਵੀ ਲਗਾ ਸਕਦੇ ਹੋ। ਫਿਰ ਅਸੀਂ ਇਹਨੂੰ ਤਵੇ 'ਤੇ ਪਾ ਦਿਆਂਗੇ। ਇਹਨੂੰ ਹਲਕਾ ਜਿਹਾ ਥੋੜ੍ਹਾ ਜਿਹਾ ਮੋਟਾ ਹੀ ਬਣਾਇਆ ਜਾਂਦਾ। ਇਹ ਬਹੁਤ ਹੀ ਸੋਫਟ ਬਣ ਕੇ ਤਿਆਰ ਹੁੰਦੇ ਨੇ ਨਾਨ। ਤੁਸੀਂ ਦੇਖਿਆ ਹੋਏਗਾ ਇਹਦੇ 'ਚ ਮੈਂ ਕੁਛ ਵੀ ਜ਼ਿਆਦਾ ਕੁਛ ਐਕਸਟਰਾ ਨਹੀਂ ਪਾਇਆ, ਸਿਰਫ ਮਿੱਠਾ ਸੋਡਾ ਹੀ ਮੈਂ ਤਾਂ ਚੁਟਕੀ ਜਿਹਾ ਹੀ ਪਾਇਆ ਸੀਗਾ।
ਉਹਦੇ ਨਾਲ ਤੁਸੀਂ ਦੇਖ ਸਕਦੇ ਫੁੱਲੇ ਫੁੱਲੇ ਸਾਡੇ ਸੌਫਟ ਵਾਲੇ ਨਾਨ ਬਣ ਕੇ ਤਿਆਰ ਹੋ ਗਏ ਨੇ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਨਾ ਮੇਰੀ ਵੀਡੀਓ ਤੁਹਾਨੂੰ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਸੀਂ ਦੇਖ ਸਕਦੇ ਕਿੰਨੇ ਫੁੱਲੇ ਫੁੱਲੇ ਸਾਡੇ ਇੱਥੇ ਨਾਨ ਬਣ ਕੇ ਤਿਆਰ ਹੋਏ ਨੇ। ਇਸ ਨਾਨ ਨੂੰ ਤੁਸੀਂ ਕਿਸੇ ਵੀ ਸਬਜ਼ੀ ਦੇ ਨਾਲ ਖਾ ਸਕਦੇ ਹੋ, ਜਿਵੇਂ ਕਿ ਛੋਲੇ ਦੇ ਨਾਲ ਵੀ ਖਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਹੀ ਟੇਸਟੀ ਲੱਗਦੇ ਆ। ਪਨੀਰ ਦੀ ਸਬਜ਼ੀ ਦੇ ਨਾਲ ਵੀ ਖਾ ਸਕਦੇ ਹੋ, ਜਿਹਦੇ ਨਾਲ ਚਾਹੋ ਉਹਦੇ ਨਾਲ ਤੁਸੀਂ ਇਹ ਨਾਨ ਨੂੰ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਜਦੋਂ ਮੈਂ ਇਹ ਲੰਚ ਆਪਣੇ Husband ਨੂੰ ਜਦ ਮੈਂ ਸਰਵ ਕੀਤਾ ਸੀ, ਸੱਚ ਮੰਨਿਓ ਉਹ ਬਹੁਤ ਹੀ ਖੁਸ਼ ਹੋਏ। ਉਹਨਾਂ ਨੂੰ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗੀ ਸੀ। ਪਹਿਲਾਂ ਤਾਂ ਉਹਨਾਂ ਨੇ ਪੁੱਛਿਆ ਸੀਗਾ ਕਿ ਤੂੰ ਬਾਹਰੋਂ ਔਡਰ ਕੀਤਾ? ਮੈਂ ਕਿਹਾ ਨਹੀਂ ਸੀ, ਮੈਂ ਬਣਾਈ ਹੈ। ਉਹ ਤੁਸੀਂ ਦੇਖ ਸਕਦੇ ਸਾਡੇ ਬਹੁਤ ਹੀ ਸੋਫਟ ਵਾਲੇ ਇਹ ਨਾਨ ਬਣ ਕੇ ਵੀ ਤਿਆਰ ਹੋਏ ਆ। ਠੰਡੇ ਵੀ ਹੋ ਗਏ ਸੀ, ਉਸ ਤੋਂ ਬਾਅਦ ਵੀ ਇਹ ਨਾਨ ਸਾਡੇ ਸੋਫਟ ਹੀ ਸੀਗੇ। ਉਹ ਜੋ ਵੀ ਤੁਸੀਂ ਤੁਹਾਡੇ ਘਰ ਕੋਈ ਗੈਸਟ ਆਏਗਾ, ਤੁਸੀਂ ਅਗਰ ਇਹ ਸਬਜ਼ੀ ਬਣਾ ਕੇ ਉਹਨਾਂ ਨੂੰ ਖਵਾਓਗੇ ਨਾ, ਸੱਚ ਮੰਨਿਓ ਮੇਰੀ ਗਰੰਟੀ ਹੈ, ਉਹ ਤੁਹਾਨੂੰ ਇਹ ਜ਼ਰੂਰ ਪੁੱਛਣਗੇ ਸਬਜ਼ੀ ਕਿਹੜੇ ਰੈਸਟੋਰੈਂਟ ਤੋਂ ਤੁਸੀਂ ਔਡਰ ਕੀਤੀ ਹੈ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਇੱਕ ਵਾਰ ਮੇਰੇ ਕਹਿਣ 'ਤੇ ਟਰਾਈ ਜ਼ਰੂਰ ਕਰਨਾ। ਫਿਰ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਮੈਨੂੰ ਇਜਾਜ਼ਤ ਦਿਓ। Take care, bye bye.